ਇਹ ਤੋਂ ਅਸੀਂ ਬਫਿੰਗ ਕਰ ਸਕਦੇ ਹਾਂ, ਪੇਂਟਿੰਗ ਕਰ ਸਕਦੇ ਹਾਂ, ਗ੍ਰਾਈਂਡਿੰਗ ਕਰ ਸਕਦੇ ਹਾਂ ਤੇ ਹੈਂਡਲਿੰਗ ਕਰ ਸਕਦੇ ਹਾਂ। ਉਹਦੇ ਟੂਲਸ ਨੇ ਇਹਦੇ, ਟੂਲਸ ਅਲੱਗ-ਅਲੱਗ ਇਹਦੇ ਅੱਗੇ ਚੇਂਜ ਹੋ ਜਾਣਗੇ ਜੇ ਜਿਸ ਤਰੀਕੇ ਨਾਲ ਤੁਹਾਨੂੰ ਕੰਮ ਦੀ ਲੋੜ ਹੈ। ਤੇ ਜਿਸ ਤਰ੍ਹਾਂ ਕਿ ਮੈਨੂੰ ਵੈਲਡਿੰਗ ਦੀ ਲੋੜ ਆ, ਮੈਂ ਵੈਲਡਿੰਗ ਟੂਲ ਦੇ ਨਾਲ ਕੰਮ ਕਰਦਾ ਹਾਂ।
ਇਸ ਰੋਬੋਟ ਦੀ ਗੱਲ ਕੀਤੀ ਜਾਵੇ ਤੇ ਇਹ ਬਣਿਆ ਦਾ ਕਿੱਥੋਂ ਦਾ ਵਾ ਔਰ ਕਿੰਨਾ ਕੁ ਇਹ ਕੰਮ ਕਰ ਸਕਦਾ?
ਇਹ ਜਰਮਨ ਦਾ ਬਣਿਆ ਜੀ। ਪਹਿਲਾਂ ਉਹਨਾਂ ਨੂੰ ਕਹਿਣਾ ਪੈਂਦਾ ਕਿ ਸਾਨੂੰ ਆਹ ਵਾਲੇ ਪੈਰਾਮੀਟਰ ਹੈਗੇ ਨੇ, ਆਹ ਇੱਦਾਂ ਦਾ ਚਾਹੀਦਾ।
ਦੇਖਿਆ ਜਾਂਦਾ ਕਿ ਰੋਬੋਟ ਦੇ ਅੰਦਰ ਪਹਿਲਾਂ ਉਹਦੀ ਪ੍ਰੋਗਰਾਮਿੰਗ ਕਰਨੀ ਪੈਂਦੀ ਹੈ, ਉਹਦੇ ਅੰਦਰ ਇੰਸਟਾਲੇਸ਼ਨ ਕਰਨੀ ਪੈਂਦੀ, ਉਹਨੂੰ ਦੱਸਣਾ ਪੈਂਦਾ ਕਿ ਤੂੰ ਆਹ ਕੰਮ ਕਰਨਾ। ਇਹ ਸੇਮ ਥਿੰਗ ਉਹੀ ਹੈ?
ਮੇਨਲੀ ਇਹ ਹੈ ਕਿ ਫਿਨਿਸ਼ਿੰਗ ਇਹਦੇ ਨਾਲ ਜ਼ਿਆਦਾ ਆਉਂਦੀ ਹੈ, ਬਲੋ ਹੋਲਸ ਕੋਈ ਨਹੀਂ ਆਉਂਦੇ। ਤੁਸੀਂ ਕੋਈ ਵੈਲਡਿੰਗ ਚੈੱਕ ਕਰਨੀ ਹੈ ਤੇ ਇਹਦੇ 'ਚ ਵੈਲਡਿੰਗ ਬਹੁਤ ਵਧੀਆ ਫਾਈਨ ਵੱਜਦੀ ਆ।
ਤੁਸੀਂ ਫਿਲਮਾਂ 'ਚ ਤੇ ਬਹੁਤ ਦੇਖੇ ਹੋਣਗੇ, ਅੱਜ ਤੁਹਾਨੂੰ ਅਸਲ ਦੇ ਵਿੱਚ ਰੋਬੋਟ ਦਿਖਾਉਣ ਲੱਗੇ ਆ। ਆ ਮੇਰੇ ਪਿੱਛੇ ਜੋ ਤੁਸੀਂ ਦੇਖਦੇ ਪਏ ਹੋ, ਇਹ ਰੋਬੋਟ ਹੈ ਔਰ ਰੋਬੋਟ ਕੰਮ ਕਰਦਾ ਹੈ ਵੈਲਡਿੰਗ ਦਾ। ਫਿਲਮਾਂ 'ਚ ਤਾਂ ਦੇਖਿਆ ਜਾਂਦਾ ਕਿ ਰੋਬੋਟ ਗੋਲੀਆਂ ਚਲਾਉਂਦਾ ਹੈ ਜਾਂ ਘਰ ਦੇ ਵਿੱਚ ਰਸੋਈ ਦਾ ਕੰਮ ਕਰਦਾ ਹੈ, ਪਰ ਜਿਨ੍ਹਾਂ ਨੇ ਕੰਮ ਲੈਣਾ ਹੈ ਉਹ ਕੰਮ ਲੈ ਰਹੇ ਆ ਲੇਬਰ ਦਾ। ਰੋਬੋਟ ਕੰਮ ਕਰਦਾ ਪਿਆ ਜਰਮਨ ਮੇਡ ਦਾ। ਇਹ ਰੋਬੋਟ ਹੈ, ਇੱਕ ਨਹੀਂ ਦੋ ਰੋਬੋਟ ਲੱਗੇ ਦੇ ਆ। ਨਾ ਇਹ ਥੱਕਦਾ ਹੈ, ਨਾ ਇਹ ਅੱਕਦਾ ਹੈ, ਨਾ ਹੀ ਇਹ ਚਾਹ ਪੀਂਦਾ, ਨਾ ਪਾਣੀ ਪੀਂਦਾ, ਕੇਵਲ ਤੇ ਕੇਵਲ ਕੰਮ ਕਰਦਾ ਹੈ। ਔਰ ਕਿੰਨੇ ਬੰਦਿਆਂ ਦਾ ਕੰਮ ਕਰਦਾ ਹੈ, ਕਿੰਨਾ ਕੁ ਫਰਕ ਹੈ ਇਨਸਾਨੀ ਕੰਮ 'ਚ ਜਾਂ ਫਿਰ ਇਸ ਰੋਬੋਟ ਦੇ ਵਿੱਚ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਇੰਡਸਟਰੀ ਦੇ ਮਾਲਕ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਜਸਪ੍ਰੀਤ।
ਜਸਪ੍ਰੀਤ ਜੀ, ਜਿਹੜੀ ਮੈਂ ਗੱਲ ਕਹੀ ਕਿ ਨਾ ਇਹ ਥੱਕਦਾ, ਨਾ ਇਹ ਅੱਕਦਾ, ਨਾ ਚਾਹ ਪੀਂਦਾ, ਨਾ ਪਾਣੀ ਪੀਂਦਾ, ਗੱਲ ਠੀਕ ਆ?
ਬਿਲਕੁਲ ਜੀ, ਬਿਲਕੁਲ।
ਇਹ ਕਰਦਾ ਕੀ? ਇਹਦੇ ਕੋਲ ਕੰਮ ਕੀ ਲੈਂਦੇ ਹੋ ਰੋਬੋਟ ਕੋਲ?
ਅਸੀਂ ਸਿਰਫ ਇਹਦੇ ਕੋਲ ਵੈਲਡਿੰਗ ਦਾ ਕੰਮ ਲੈਂਦੇ ਹਾਂ ਤੇ ਇਹਨੇ ਵੈਲਡਿੰਗ ਹੀ ਕਰਨੀ ਹੈ।
ਜੇ ਦੇਖਿਆ ਜਾਵੇ ਤਾਂ ਹੋਰ ਕਿਹੜਾ ਕਿਹੜਾ ਕੰਮ ਇਸ ਰੋਬੋਟ ਕੋਲੋਂ ਲਿਆ ਜਾ ਸਕਦਾ?
ਜਿਸ ਤਰ੍ਹਾਂ ਕਿ ਮੇਰੇ ਕੋਲ ਲਾਈਨ ਤੇ ਵੈਲਡਿੰਗ ਨਾਲ ਆ, ਇਹ ਤੋਂ ਅਸੀਂ ਬਫਿੰਗ ਕਰ ਸਕਦੇ ਹਾਂ, ਪੇਂਟਿੰਗ ਕਰ ਸਕਦੇ ਹਾਂ, ਗ੍ਰਾਈਂਡਿੰਗ ਕਰ ਸਕਦੇ ਹਾਂ ਤੇ ਹੈਂਡਲਿੰਗ ਕਰ ਸਕਦੇ ਹਾਂ। ਉਹਦੇ ਟੂਲਸ ਨੇ ਇਹਦੇ, ਟੂਲਸ ਅਲੱਗ-ਅਲੱਗ ਇਹਦੇ ਅੱਗੇ ਚੇਂਜ ਹੋ ਜਾਣਗੇ ਜੇ ਜਿਸ ਤਰੀਕੇ ਨਾਲ ਤੁਹਾਨੂੰ ਕੰਮ ਦੀ ਲੋੜ ਹੈ। ਤੇ ਜਿਸ ਤਰ੍ਹਾਂ ਕਿ ਮੈਨੂੰ ਵੈਲਡਿੰਗ ਦੀ ਲੋੜ ਆ, ਮੈਂ ਵੈਲਡਿੰਗ ਟੂਲ ਦੇ ਨਾਲ ਕੰਮ ਕਰਦਾ ਹਾਂ ਜੀ।
ਜੇ ਇਸ ਰੋਬੋਟ ਦੀ ਗੱਲ ਕੀਤੀ ਜਾਵੇ ਤੇ ਇਹ ਬਣਿਆ ਦਾ ਕਿੱਥੋਂ ਦਾ ਵਾ ਔਰ ਕਿੰਨਾ ਕੁ ਇਹ ਕੰਮ ਕਰ ਸਕਦਾ?
ਇਹ ਜਰਮਨ ਦਾ ਬਣਿਆ ਜੀ। ਪਹਿਲਾਂ ਉਹਨਾਂ ਨੂੰ ਕਹਿਣਾ ਪੈਂਦਾ ਕਿ ਸਾਨੂੰ ਆਹ ਵਾਲੇ ਪੈਰਾਮੀਟਰ ਹੈਗੇ ਨੇ, ਆਹ ਇੱਦਾਂ ਦਾ ਚਾਹੀਦਾ। ਫਿਰ ਉਹਦੇ ਕਨਸੈਪਟ ਦੇ ਨਾਲ ਉਹ ਤੁਹਾਡੇ ਆ ਕੇ ਵੇਖਦੇ ਨੇ, ਡਰਾਇੰਗਸ ਵੇਖਦੇ ਨੇ। ਉਸ ਤੋਂ ਬਾਅਦ ਸਟੱਡੀ ਤੋਂ ਬਾਅਦ ਇਹ ਡਨ ਹੁੰਦਾ ਕਿ ਆਪਣਾ ਇਹ ਲਗਾ ਸਕਦੇ ਆ।
ਜਿੱਦਾਂ ਦੇਖਿਆ ਜਾਂਦਾ ਕਿ ਰੋਬੋਟ ਦੇ ਅੰਦਰ ਪਹਿਲਾਂ ਉਹਦੀ ਪ੍ਰੋਗਰਾਮਿੰਗ ਕਰਨੀ ਪੈਂਦੀ ਹੈ, ਉਹਦੇ ਅੰਦਰ ਇੰਸਟਾਲੇਸ਼ਨ ਕਰਨੀ ਪੈਂਦੀ, ਉਹਨੂੰ ਦੱਸਣਾ ਪੈਂਦਾ ਕਿ ਤੂੰ ਆਹ ਕੰਮ ਕਰਨਾ। ਇਹ ਸੇਮ ਥਿੰਗ ਉਹੀ ਹੈ?
ਜੀ ਬਿਲਕੁਲ, ਬਿਲਕੁਲ।
ਇਹਦੀ ਕੋਈ ਟ੍ਰੇਨਿੰਗ ਵੀ ਲਈ ਕਿਤੇ?
ਹਾਂ, ਇਹਦੀ ਟ੍ਰੇਨਿੰਗ ਹੁੰਦੀ ਆ ਵੱਖਰੇ ਵੱਖਰੇ ਸੈਂਟਰਾਂ ਤੋਂ ਤੇ ਟ੍ਰੇਨਿੰਗ ਇਹਦੀ ਲਈ ਹੋਈ ਹੈ।
ਜੇ ਦੇਖਿਆ ਜਾਵੇ ਤਾਂ ਇਨਸਾਨ ਦੇ ਕੰਮ ਕਰਨ ਦੀ ਸਪੀਡ 'ਚ ਔਰ ਰੋਬੋਟ ਦੇ ਕੰਮ ਕਰਨ ਦੀ ਸਪੀਡ 'ਚ ਕਿੰਨਾ ਕੁ ਅੰਤਰ ਆ?
ਸਫਾਈ ਵਧੀਆ ਜੀ ਇਹਦੀ। ਬਾਕੀ ਅੰਤਰ ਤੇ ਹੈਗਾ ਹੀ ਆ, ਜੇ ਉਹ ਤਿੰਨ ਬੰਦੇ ਚਾਰ ਬੰਦੇ ਵੈਲਡਿੰਗ ਕਰਦੇ ਨੇ, ਇਕੱਲੇ ਨੇ ਕਰ ਲੈਣਾ ਵੈਲਡਿੰਗ ਨੇ, ਤੇ ਇਹ ਤੇ ਥੋੜ੍ਹਾ ਬਹੁਤ ਤੇ ਫਰਕ ਪੈਂਦਾ ਹੀ ਹੈ ਇਹਦੇ ਨਾਲ।
ਸਮੇਂ ਦੀ ਕਿੰਨੀ ਕੁ ਬਚਤ ਆ, ਟਾਈਮ ਦੀ ਕਿੰਨੀ ਕੁ ਬਚਤ ਆ ਕਹਿ ਲਓ, ਜਾਂ ਫਾਈਨਾਂਸ ਦੀ ਕਿੰਨੀ ਕੁ ਬਚਤ ਕਰਦਾ ਹੈ?
ਓਵਰਆਲ ਬਚਤ ਤੇ ਹੈਗੀ ਹੈ, ਤਾਂ ਹੀ ਅਸੀਂ ਲਾਏ ਆ ਜੀ ਇਹ। ਤੇ ਮੇਨਲੀ ਇਹ ਹੈ ਕਿ ਫਿਨਿਸ਼ਿੰਗ ਇਹਦੇ ਨਾਲ ਜ਼ਿਆਦਾ ਆਉਂਦੀ ਹੈ, ਬਲੋ ਹੋਲਸ ਕੋਈ ਨਹੀਂ ਆਉਂਦੇ। ਤੁਸੀਂ ਕੋਈ ਵੈਲਡਿੰਗ ਚੈੱਕ ਕਰਨੀ ਆ ਤੇ ਇਹਦੇ 'ਚ ਵੈਲਡਿੰਗ ਬਹੁਤ ਵਧੀਆ ਫਾਈਨ ਵੱਜਦੀ ਆ ਤੇ ਤੁਹਾਨੂੰ ਉਹਦੇ 'ਚ ਬਾਰ-ਬਾਰ ਚੈੱਕ ਕਰਨ ਦੀ ਲੋੜ ਨਹੀਂ। ਜਿੱਦਾਂ ਅਸੀਂ ਕੋਈ ਕਾਰੀਗਰ ਲਾਵਾਂਗੇ, ਉਹਦੀ ਵੈਲਡਿੰਗਾਂ ਨੂੰ ਖੁਦ ਚੈੱਕ ਕਰਨੀ ਪਊਗੀ। ਇਹਦਾ ਕੰਮ ਕੀਤਾ ਹੋਇਆ ਉਹਨੂੰ ਚੈੱਕ ਕਰਨ ਦੀ ਲੋੜ ਨਹੀਂ, ਅੱਖਾਂ ਮੀਟ ਕੇ ਅਸੀਂ ਕਹਿ ਸਕਦੇ ਹਾਂ ਕਿ ਇਹ ਬਹੁਤ ਵਧੀਆ ਹੋਇਆ ਹੋਇਆ।
ਜੇ ਮੋਟੀ ਮੋਟੀ ਗੱਲ ਕਰੀਏ ਤਾਂ ਕਿੰਨੇ ਇਨਸਾਨਾਂ ਦਾ ਕੰਮ ਇਹ 8 ਘੰਟੇ 'ਚ ਮੁਕਾ ਦਿੰਦਾ?
ਨੀਅਰ ਅਬਾਊਟ 7 ਤੋਂ 8 ਬੰਦਿਆਂ ਦਾ ਕੰਮ ਇਹ ਕਰ ਲੈਂਦਾ ਜੀ ਇੱਕ। ਜੀ ਬਿਲਕੁਲ।
ਜਿਸ ਤਰੀਕੇ ਦੇ ਨਾਲ ਜਦੋਂ ਇਨਸਾਨ ਕੰਮ ਕਰਦਾ ਤੇ ਉਹਨੂੰ ਪਿਆਸ ਵੀ ਲੱਗਦੀ, ਭੁੱਖ ਵੀ ਲੱਗਦੀ ਆ, ਉਹ ਟਾਈਮ ਦੀ ਸੇਵਿੰਗ ਵੀ ਹੋ ਜਾਂਦੀ ਵਿੱਚ।
ਬਿਲਕੁਲ ਜੀ, ਇਹਨੇ ਕੰਟੀਨਿਊਸ ਚੱਲਣਾ ਵਿਦਆਊਟ ਬ੍ਰੇਕਿੰਗ ਦੇ, ਤੇ ਉਹ ਤੇ ਆਬਵੀਅਸ ਹੈ ਕਿ ਜਦੋਂ ਇਹਨੇ ਕੰਮ ਕਰਨਾ, ਜੇ ਬੰਦਾ ਇੱਕ ਕੱਢਦਾ ਤੇ ਇਹਨੇ 5-6 ਪੀਸ ਕੱਢ ਦੇਣੇ ਆ, ਤੇ ਪ੍ਰੋਡਕਸ਼ਨ ਦਾ ਤੇ ਆਪੇ ਹੀ ਵਾਧਾ ਪੈਣਾ ਹੀ ਪੈਣਾ ਜੀ। ਬਿਲਕੁਲ।
ਜੇ ਕਦੀ ਇਹਦੇ 'ਚ, ਕਿਉਂਕਿ ਜਰਮਨ ਦਾ ਬਣਿਆ ਤਾਂ ਜੇ ਕਦੀ ਮੁਸ਼ਕਿਲ ਆ ਜੇ ਤੇ ਉਹਦੇ ਲਈ ਕੋਈ ਬੈਕਅਪ?
ਬੈਕਅਪ ਇਹ ਰਹਿੰਦਾ ਕਿ ਅਸੀਂ ਖੁਦ ਟ੍ਰੇਨਿੰਗ ਲਈ ਹੈ ਇਹਦੀ, ਤੇ ਸੈਕਿੰਡ ਅਗਰ ਸਾਨੂੰ ਕੋਈ ਵੀ ਦਿੱਕਤ ਆਵੇ ਤੇ ਫਿਰ ਇਹਨਾਂ ਦੇ ਕੰਪਨੀ ਐਂਡ ਦੇ ਲੜਕੇ ਸਾਡੇ ਕੋਲ ਆ ਜਾਂਦੇ ਨੇ। ਬਾਕੀ ਆਨਲਾਈਨ ਸਪੋਰਟ ਹੈ ਇਹਦੀ, ਉਹ ਆਨਲਾਈਨ ਵੀ ਇਹਦੀ ਪੈਰਾਮੀਟਰ ਸੈੱਟ ਕਰਵਾ ਦਿੰਦੇ ਨੇ।
ਜੇ ਨੇੜੇ ਤੇੜੇ ਤੁਸੀਂ ਆਪਣੀ ਨਜ਼ਰ ਨਾਲ ਹੀ ਦੇਖੋ ਤੇ ਕਿਸੇ ਇੰਡਸਟਰੀ ਦੇ ਵਿੱਚ ਕਿਸੇ ਹੋਰ ਨੇ ਅਜੇ ਫਿਲਹਾਲ ਇਹ Technology ਲਿਆਂਦੀ ਰੋਬੋਟ ਵਾਲੀ?
ਔਰ ਪੰਜਾਬ 'ਚ ਤੇ ਕਾਫੀਆਂ ਕੋਲ ਹੋਊਗੀ, ਲੇਕਿਨ ਬਟਾਲੇ 'ਚ ਮੇਰੇ ਕੋਲ ਇੱਥੇ ਇਕੱਲੇ ਕੋਲ ਹੀ ਆ, ਬਟਾਲੇ 'ਚ ਕਿਸੇ ਨੇ ਨਹੀਂ ਲਗਾਈ।
ਅੱਗੇ ਹੁਣ ਨਵੀਂ Technology ਦਾ ਕੁਝ ਮੰਗਵਾ ਰਹੇ ਹੋ?
ਜੀ ਬਿਲਕੁਲ, ਮੰਗਵਾ ਰਹੇ ਹਾਂ ਜੀ, ਉਹ ਪਲੈਨਿੰਗ 'ਚ ਹੈਗਾ।
ਨਵੀਂ Technology ਦਾ ਜੇ ਬਟਾਲੇ ਦੀ ਗੱਲ ਕਰੀਏ ਤਾਂ ਇਹ ਰੋਬੋਟ ਇਕੱਲਾ ਹੀ ਇੰਡਸਟਰੀ ਦੇ ਵਿੱਚ ਕੰਮ ਕਰਦਾ ਪਿਆ। 8 ਬੰਦਿਆਂ ਦਾ ਕੰਮ ਇਕੱਲਾ ਹੀ ਨਿਬੇੜ ਦਿੰਦਾ। ਜਿੰਨਾ ਕੰਮ 8 ਬੰਦਿਆਂ ਨੇ ਕਰਨਾ, ਇਹ ਇਕੱਲਾ ਹੀ ਰੋਬੋਟ ਕਰ ਦਿੰਦਾ। ਨਾ ਇਹ ਥੱਕਦਾ ਹੈ, ਨਾ ਇਹ ਅੱਕਦਾ ਹੈ। ਨਵੀਂ Technology ਹੈ, ਚੰਗੀ ਗੱਲ ਹੈ ਕਿ ਇਹ ਜੋ ਰੋਬੋਟ ਨੇ ਇੱਕ ਤਾਂ ਸਮੇਂ ਦੀ ਬਚਤ ਕਰਦੇ ਆ, ਦੂਸਰਾ ਕੰਮ ਦੀ ਕਹਿੰਦੇ ਬਹੁਤ ਸਫਾਈ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।